ਕਿਹੜੇ ਮੋਤੀ ਮਾਤੀ ਹਰ ਕੇ ਸਾਡੇ ਅੱਗੇ ਕੀ ਆੜਨਗੇ ਜਿੱਥੇ ਆ ਜਜ਼ਬਾ ਜਿੱਥੇ ਆ ਸੋਚ ਬੈਠੀ ਆ ਹੁਣ ਸਾਸਰੀਆ ਕਾਲ ਹੁਣ ਮੈਂ ਜਿਵੇਂ ਕਿਹਾ ਮੈਂ ਬੋਲਣਾ ਤਾਂ ਕੁਝ ਹੋਰ ਸੀ ਸ਼ੁਰੂ ਫਿਰ ਆਪਾਂ ਸੰਤਾਂ ਤੋਂ ਹੀ ਕਰਦੇ ਆ ਸੰਤ ਜਰਨੈਲ ਸਿੰਘ ਭਿੰਡਰਾਲੇ ਸਾਡੇ ਮਹਾਨ ਸ਼ਹੀਦ ਕਿਉਂਕਿ ਇਹ ਸਾਨੂੰ ਇਹ ਸਾਨੂੰ ਡਰਾਉਂਦੇ ਆ ਪੀ ਤੁਸੀਂ ਉਹਨਾਂ ਸ਼ਹੀਦਾਂ ਦਾ ਨਾਂ ਤੁਸੀਂਾਂ ਤੇ ਗੁਰੂਆਂ ਦਾ ਨਾਂ ਉਹਨਾਂ ਦਾ ਫਲਸਫਾ ਉਹਨਾਂ ਦੇ ਸਿਧਾਂਤਾਂ ਦੀ ਗੱਲ ਨਾ ਕਰੋ ਇਹ ਡਰਾਉਂਦੇ ਆ ਇਹਨਾਂ ਨੂੰ ਪਤਾ ਜੇ ਉਹਨਾਂ ਦੀ ਗੱਲ ਕਰਨਗੇ ਇਹਨਾਂ ਨੇ ਸਾਨੂੰ ਜਿਉਣ ਨਹੀਂ ਦੇਣਾ ਮੁੜ ਕੇ ਸਾਡੀਆਂ ਸਰਦਾਰੀਆਂ ਜਿਹੜਾ ਅੱਜ ਸਰਕਾਰ ਸਮਝ ਰਹੀ ਆ ਨਾ ਵੀ ਸੱਭਿਆਚਾਰਕ ਆਰਥਿਕ ਤੇ ਸਮਾਜਿਕ ਸਰਦਾਰੀ ਦਿੱਲੀ ਦੀ ਹੋਵੇ ਤੇ ਪੰਜਾਬ ਨਹੀਂ برداشت ਕਰ ਸਕਦਾ ਤੁਸੀਂ ਆਰਥਿਕ ਸਰਦਾਰੀ ਲੈ ਲਓ ਬਥੇਰੀ ਲੁੱਟਕਸੁੱਟ ਕੀਤੀ ਆ ਪਹਿਲਾਂ ਸਾਡੇ ਨਾਲ ਸਾਡੇ ਲੀਡਰ ਹੀ ਲੁੱਟਕਸੁੱਟ ਕਰੀ ਗਏ ਅਸੀਂ ਐਂ ਨਹੀਂ ਇਕੱਠੇ ਹੋਏ ਸੀ ਪਰ ਜਦੋਂ ਸਾਡੀ ਸੱਭਿਆਚਾਰਕ ਸਰਦਾਰੀ ਤੇ ਆਓਗੇ ਸਮਾਜਿਕ ਸਰਦਾਰੀ ਤੇ ਆਓਗੇ ਫੇਰ ਨਹੀਂ ਅਸੀਂ ਸਹਿੰਦੇ ਫੇਰ ਪੰਜਾਬ ਹਮੇਸ਼ਾ ਆਪਣਾ ਬਾਜੀਪੁਣਾ ਦਿਖਾਉਂਦਾ ਇੱਕ ਬਾਗੀ ਪੁਣਾ ਅਸੀਂ 84 ਤੋਂ ਬਾਅਦ ਦਿਖਾਇਆ ਸੀ ਤੇ ਅੱਜ ਫੇਰ ਪੰਜਾਬ ਜਵਾਨ ਹੋਇਆ ਤੇ ਆ ਖੜਾ ਜਵਾਨ ਹੋਇਆ ਤੁਸੀਂ ਲਾ ਲਓ ਨਸ਼ਿਆਂ ਤੇ ਤੁਸੀਂ ਲਾ ਲਓ ਗਾਣਿਆਂ ਤੇ ਤੁਸੀਂ ਕਹਿ ਦਿਓ ਪੰਜਾਬ ਦੀ ਜਵਾਨੀ ਜਾਗਦੀ ਨਹੀਂ ਪੰਜਾਬ ਦੀ ਜਵਾਨੀ ਚੱਲੀ ਆ ਪਰ ਆ ਖੜੇ ਆ ਬਤੰਦਰ ਸਾਹਮਣੇ ਭਰਾ ਦੋ ਇਹਨਾਂ ਤੇ ਟਾਂਗਾ ਗੋਲੀਆਂ ਖੜ ਜਾਣਗੇ ਅਸੀਂ ਨਾਲ ਖੜੇ ਆ ਸੋ ਪੰਜਾਬ ਦਾ ਬਾਗੀ ਪੁਣਾ ਜਿਹੜਾ ਇਹ ਜਾ ਨਹੀਂ ਸਕਦਾ ਇਹ ਕਿਉਂ ਨਹੀਂ ਜਾ ਸਕਦਾ ਅਸੀਂ ਸਮਝਦੇ ਆ ਸਾਡਾ ਸਿਧਾਂਤ ਜਾਂ ਅਸੀਂ ਇਹ ਚਿੰਗ ਨਿਕਲਦੀ ਕਿੱਥੋਂ ਆ ਇਨ ਦੇਖ ਲਈ ਚਣਗੇ ਉਥੋਂ ਆ ਜਦੋਂ 10ਵੇਂ ਪਾਤਸ਼ਾਹ ਨੇ ਸਾਨੂੰ ਪਾਤਸ਼ਾਹੀ ਦਾਵਾ ਦੇਤਾ ਸੀ। ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ ਜੇ ਯਾਦ ਕਰੇ ਮੇਰੀ ਗੁਰਿਆਈ ਉਦੋਂ ਬਾਅਦ ਸਾਡੇ ਤੋਂ ਸਾਨੂੰ ਗੁਲਾਮ ਇਹ ਕਿਸੇ ਆਪਦੀਆਂ ਸਾਸਾਂ ਅਧੀਨ ਰੱਖ ਲੈਣਗੇ ਪਰ ਅਸੀਂ ਗੁਲਾਮੀ ਕਦੇ ਪ੍ਰਵਾਨ ਨਹੀਂ ਕਰਦੇ ਪ੍ਰਵਾਨ ਕਰਾ ਕੇ ਦਿਖਾ ਦੇਣ ਆ ਜਿਹੜੇ ਨਵੇਂ ਕਾਨੂੰਨ ਆਏ ਆ ਇਹ ਕੱਲਾ ਆਰਥਿਕਤਾ ਦੀ ਗੱਲ ਹੁੰਦੀ ਕੱਲੀ ਐਮਐਸਪੀ ਦੀ ਗੱਲ ਹੁੰਦੀ ਤਾਂ ਮੈਂ ਤਾਂ ਨਹੀਂ ਇੱਥੇ ਆਉਂਦਾ ਸੀ। ਪਰ ਨਾ ਤੁਸੀਂ ਆਉਂਦੇ ਸੀ ਪਰ ਗੱਲ ਸਾਡੀ ਹੋਂਦ ਤੇ ਆ ਗਈ ਆ ਹੋਂਦ ਦੀ ਜਦੋਂ ਗੱਲ ਕਰਦੇ ਆ ਸਾਡਾ ਸੱਭਿਆਚਾਰ ਸਾਡਾ ਇਤਿਹਾਸ ਸਾਡਾ ਫਲਸਫਾ ਸਾਡੀ ਮਾਂ ਬੋਲੀ ਸਾਡੇ ਪਾਣੀ ਸਾਡੀ ਹੋਂਦ ਤਾਂ ਸਾਡੀ ਧਰਤੀ ਤੇ ਪਈ ਆ ਨਾ ਸਾਡੀ ਸਿਆਸਤ ਵੀ ਸਾਡੀ ਧਰਤੀ ਨਾਲ ਜੁੜੀ ਹੋਈ ਆ ਸੋ ਜੇ ਅਸੀਂ ਆਪਣੀ ਹੋਂਦ ਦੀ ਗੱਲ ਕਰਦੇ ਆ ਫਿਰ ਜਿਨ੍ਹਾਂ ਦੀਆਂ ਜਮੀਰਾਂ ਜਾਗਦੀਆਂ ਅਗਲੇ ਆ ਕੇ ਪਤੰਦਰ ਖੜੇ ਹੋ ਜਾਂਦੇ ਆ ਵੀ ਆ